ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਨੌਵਾਂ। ਮਨ ਰੇ ਕਉਨ ਕੁਮਤਿ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਮਨ ਰੇ ਕਉਨ ਕੁਮਤਿ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਣਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਣਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਜੋ ਸਤਿਗੁਰਾਂ ਨੇ ਹੁਕਮ ਬਖਸ਼ਿਆ ਹੈ, ਸੋਰਠ ਰਾਗ ਅੰਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਪਾਵਨ ਅੰਕ-631 ਅਤੇ 32 ਤੇ ਸੁਭਾਈਮਾਨ ਹੈ। ਗੁਰੂ ਸਾਹਿਬ ਜੀ ਰਹਾਉ ਵਾਲੇ ਬੰਦ ਦੇ ਵਿੱਚ ਬਚਨ ਕਰਦੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ। ਕਹਿੰਦੇ, ਹੇ ਮੇਰੇ ਮਨ, ਕਿਹੜੀ ਭੈੜੀ ਮੱਤ ਤੂੰ ਧਾਰਨ ਕਰ ਲਈ ਏ? ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਪਰਾਈ ਇਸਤਰੀ ਤੇ ਪਰਾਈ ਨਿੰਦਿਆ, ਇਹਦੇ ਹੀ ਰਸ ਦੇ ਵਿੱਚ ਰਚਿਆ ਮਚਿਆ ਰਹਿਣਾ ਹੈ। ਕਦੀ ਪ੍ਰਮਾਤਮਾ ਦੀ ਭਗਤੀ ਨਹੀਂ ਕੀਤੀ। ਜਿਹੜਾ ਕੰਮ ਕਰਨ ਵਾਲਾ ਹੈ ਉਹ ਤੂੰ ਕਰਦਾ ਨਹੀਂ, ਤੇ ਜਿਹੜਾ ਕੰਮ ਨਹੀਂ ਕਰਨ ਵਾਲਾ ਉਹਦੇ ਵਿੱਚ ਦਿਨ ਤੇ ਰਾਤ ਤੂੰ ਲੱਗਾ ਹੋਇਆ ਹੈ। ਹੇ ਮਨ, ਕਿਹੜੀ ਭੈੜੀ ਮੱਤ ਧਾਰਨ ਕਰ ਲਈ ਏ? ਫਿਰ ਪਹਿਲੇ ਬੰਦ ਵਿੱਚ ਕਹਿੰਦੇ ਨੇ, ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਵਿਕਾਰਾਂ ਤੋਂ ਖਲਾਸੀ ਪਾਉਣ ਦਾ ਰਸਤਾ ਤਾਂ ਲੱਭਿਆ ਨਹੀਂ, ਤੇ ਧਨ ਪਦਾਰਥ ਇਕੱਠੇ ਕਰਨ ਵਾਸਤੇ ਦਿਨ ਤੇ ਰਾਤ ਦੌੜ ਭੱਜ ਕਰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਇਹ ਗੱਲ ਯਾਦ ਰੱਖੀਂ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅਖੀਰ ਦੇ ਸਮੇਂ ਕੁਝ ਵੀ ਤੇਰੇ ਨਾਲ ਨਹੀਂ ਜਾਣਾ, ਐਵੇਂ ਵਿਅਰਥ ਹੀ ਮੋਹ ਦੇ ਬੰਨ ਨੂੰ ਬੰਨ੍ਹਦਾ ਰਹਿਣਾ ਹੈ ਤੇ ਇਹਨਾਂ ਪਦਾਰਥਾਂ ਦੇ ਮੋਹ ਦੇ ਵਿੱਚ ਆਪਣੇ ਆਪ ਨੂੰ ਬੰਨ੍ਹ ਕੇ ਰੱਖਿਆ ਏ। ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਤੂੰ ਤੁਰਨ ਲੱਗਾ, ਇਸ ਸੰਸਾਰ ਤੋਂ ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਇੱਥੋਂ ਤੱਕ ਕਿ ਜਿਹੜਾ ਸਰੀਰ ਤੂੰ ਇਸ ਸੰਸਾਰ ਦੇ ਵਿੱਚ ਲੈ ਕੇ ਆਇਆ ਹੈ, ਗੁਰੂ ਸਾਹਿਬ ਜੀ ਕਹਿੰਦੇ, ਇਸ ਸਰੀਰ ਨੇ ਵੀ ਤੇਰਾ ਸਾਥ ਛੱਡ ਜਾਣਾ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਜਿਹੜਾ ਸਰੀਰ ਲੈ ਕੇ ਆਇਆ ਸਾਂ, ਉਹ ਸਰੀਰ ਨੇ ਵੀ ਤੇਰੇ ਨਾਲ ਨਹੀਂ ਜਾਣਾ। ਬਾਕੀ ਜੋ ਸੰਸਾਰ ਦੇ ਧਨ ਪਦਾਰਥ, ਜ਼ਮੀਨ ਜਾਇਦਾਦ ਹੈ, ਇਹਦੇ ਵਿੱਚੋਂ ਤਾਂ ਤੇਰੇ ਨਾਲ ਜਾਣਾ ਹੀ ਕੀ ਹੈ। ਫਿਰ ਅੱਗੇ ਕਹਿੰਦੇ ਨੇ, ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨਹੀਂ ਉਪਜਿਓ ਕਛ ਗਿਆਨਾ। ਨਾ ਪ੍ਰਮਾਤਮਾ ਦੀ ਬੰਦਗੀ ਕੀਤੀ, ਨਾ ਤੂੰ ਗੁਰੂ ਦੇ ਦੱਸੇ ਹੋਏ ਰਾਹ ਦੇ ਉੱਤੇ ਤੁਰਿਆ, ਤੇ ਨਾ ਤੈਨੂੰ ਕੋਈ ਸੋਝੀ ਹੋਈ। ਘਟ ਹੀ ਮਾਹਿ ਨਿਰੰਜਣ ਤੇਰੈ, ਤੈਂ ਖੋਜਤ ਉਦਿਆਨਾ। ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਵਸਦਾ ਹੈ, ਤੂੰ ਪਰਮਾਤਮਾ ਨੂੰ ਜੰਗਲਾਂ ਦੇ ਵਿੱਚ ਲੱਭਦਾ ਫਿਰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਇਹਦਾ ਕਾਰਨ ਇਹ ਹੈ ਵੀ ਤੂੰ ਗੁਰੂ ਦੇ ਕੋਲ ਬੈਠ ਕੇ ਗੱਲ ਨੂੰ ਸਮਝਿਆ ਹੀ ਨਹੀਂ ਕਿ ਪ੍ਰਮਾਤਮਾ ਨੂੰ ਮਿਲਣਾ ਕਿਵੇਂ ਹੈ। ਗੁਰੂ ਦੇ ਦੱਸੇ ਹੋਏ ਰਾਹ ਤੇ ਤੂੰ ਤੁਰਿਆ ਨਹੀਂ।
ਤਾਂ ਅੱਜ ਜੰਗਲਾਂ ਦੇ ਵਿੱਚ ਧੱਕੇ ਖਾਨਾ ਫਿਰਦਾ ਹੈ, ਤਾਂ ਇੱਧਰ ਉੱਧਰ ਠੋਕਰਾਂ ਖਾ ਰਿਹਾ ਹੈ। ਜੇ ਤੂੰ ਗੁਰੂ ਦੇ ਕੋਲ ਆ ਕੇ ਬੈਠਦਾ, ਗੁਰੂ ਨੂੰ ਪੁੱਛਦਾ ਕਿ ਮੇਰੇ ਸਤਿਗੁਰਾ ਜੀਵਨ ਦੀ ਸੋਝੀ ਬਖਸ਼ੋ, ਤੇ ਸਤਿਗੁਰੂ ਜੀ ਕਹਿੰਦੇ ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਵੱਡੇ ਭਾਗਾਂ ਦੇ ਨਾਲ ਇਹੋ ਜਿਹਾ ਗੁਰੂ ਮਿਲਦਾ ਹੈ ਜਿਹੜਾ ਗੁਰੂ ਕਹਿੰਦਾ ਹੈ ਕਿ ਭਾਈ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਹੈ। ਪਹੁ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਗੁਰੂ ਕੋਲ ਆ ਕੇ ਪੁੱਛੇਗਾ ਤੇ ਸਤਿਗੁਰੂ ਜੀ ਕਹਿਣਗੇ ਰੋਜ਼ ਤਿਆਰ ਹੁੰਨਾ ਹੈ, ਤਿਆਰ ਹੋਣ ਵੇਲੇ ਸ਼ੀਸ਼ੇ ਦੇ ਮੂਹਰੇ ਖੜਾ ਹੁੰਨਾ ਹੈ ਤੇ ਸ਼ੀਸ਼ੇ ਦੇ ਵਿੱਚ ਤੇਰੀ ਪਰਛਾਈ ਤੈਨੂੰ ਨਜ਼ਰ ਆਉਂਦੀ ਏ, ਉਸ ਪਰਛਾਈ ਨੂੰ ਤੂੰ ਫੜ ਨਹੀਂ ਸਕਦਾ। ਪਰਮਾਤਮਾ ਇਸੇ ਤਰ੍ਹਾਂ ਤੇਰੇ ਅੰਦਰ ਵਸਦਾ ਹੈ। ਮੁਕਰ ਮਾਹੇ ਜੈਸੇ ਛਾਈ, ਜਿਵੇਂ ਸ਼ੀਸ਼ੇ ਦੇ ਵਿੱਚ ਪਰਛਾਈ ਏ, ਇਸ ਤਰ੍ਹਾਂ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਵਸਿਆ ਹੋਇਆ ਹੈ। ਪਹੁ ਪਮਦ ਜਿਉ ਬਾਸ ਬਸਤ ਹੈ, ਜਿਵੇਂ ਫੁੱਲ ਦੇ ਵਿੱਚ ਸੁਗੰਧੀ ਹੈ, ਇਵੇਂ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਹੈ। ਸਤਿਗੁਰੂ ਜੀ ਕਹਿੰਦੇ ਪਰ ਗੁਰੂ ਦੇ ਕੋਲ ਆ ਕੇ ਬੈਠ ਤਾਂ ਸਹੀ, ਗੁਰੂ ਕੋਲ ਬੈਠੇਗਾ ਗੁਰੂ ਸਾਹਿਬ ਤੈਨੂੰ ਸੋਝੀ ਕਰਵਾਉਣਗੇ। ਔਰ ਯਾਦ ਰੱਖੀ, ਜਿਸ ਦਿਨ ਤੈਨੂੰ ਸੋਝੀ ਹੋ ਗਈ, ਉਦੋਂ ਚਾਰ ਬੰਦਿਆਂ ਦੇ ਵਿੱਚ ਖੜਾ ਹੋ ਕੇ ਗੱਲ ਕਰਦੇ ਸਮੇਂ ਇਹ ਉੱਪਰ ਨੂੰ ਹੱਥ ਕਰਕੇ ਨਹੀਂ ਕਰੇਗਾ ਕਿ ਉਹ ਪ੍ਰਮਾਤਮਾ ਜਾਣਦਾ ਹੈ ਜੋ ਕੁਝ ਇਸ ਸੰਸਾਰ ਦੇ ਵਿੱਚ ਹੋ ਰਿਹਾ ਹੈ। ਉਦੋਂ ਆਪਣੇ ਹਿਰਦੇ ਵਾਲੇ ਪਾਸੇ ਨੂੰ, ਮਨ ਵਾਲੇ ਪਾਸੇ ਨੂੰ ਹੱਥ ਕਰਕੇ ਕਵੇਂਗਾ ਕਿ ਜਿਹੜਾ ਪ੍ਰਮਾਤਮਾ ਮੇਰੇ ਹਿਰਦੇ ਦੇ ਵਿੱਚ ਬੈਠਾ ਹੋਇਆ ਹੈ, ਉਹ ਸਾਰਾ ਕੁਝ ਮੇਰੇ ਬਾਰੇ ਵੀ ਜਾਣਦਾ ਹੈ ਤੇ ਸਾਰੇ ਸੰਸਾਰ ਬਾਰੇ ਵੀ ਜਾਣਦਾ ਹੈ। ਅਜੇ ਅਸੀਂ ਜਦੋਂ ਵੀ ਕੋਈ ਨਾਰਮਲ ਗੱਲ ਕਰਦੇ ਆ ਨਾ, ਤੇ ਸਾਡਾ ਹੱਥ ਉੱਪਰ ਨੂੰ ਚਲੇ ਜਾਂਦਾ ਹੈ, ਕਿਉਂਕਿ ਸਾਨੂੰ ਇਹ ਸਮਝਾਇਆ ਗਿਆ ਹੈ ਜਾਂ ਸੁਣਨ ਦੇ ਵਿੱਚ ਮਿਲਿਆ ਹੈ ਕਿ ਪ੍ਰਮਾਤਮਾ ਉੱਪਰ ਵਸਦਾ ਹੈ। ਜਦੋਂ ਗੁਰੂ ਕੋਲ ਆ ਕੇ ਬੈਠਾਂਗੇ ਤੇ ਗੁਰੂ ਸਾਹਿਬ ਕਹਿਣਗੇ ਉੱਪਰ ਹੀ ਨਹੀਂ ਵਸਦਾ, ਉਹ ਤੇਰੇ ਹਿਰਦੇ ਦੇ ਵਿੱਚ ਵੀ ਵਸਦਾ ਹੈ। ਅੱਗੇ ਕਹਿੰਦੇ ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਗੁਰੂ ਸਾਹਿਬ ਜੀ ਕਹਿੰਦੇ ਅੱਜ ਦੀ ਗੱਲ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਲੰਬਾ ਸਮਾਂ ਹੋ ਗਿਆ ਭਟਕਣਾ ਦੇ ਵਿੱਚ ਪਿਆ ਹੋਇਆਂ ਨੂੰ, ਅਜੇ ਤੱਕ ਤੈਨੂੰ ਥਿਰਤਾ ਵਾਲੀ ਬੁੱਧੀ ਪ੍ਰਾਪਤ ਨਹੀਂ ਹੋਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਸਤਿਗੁਰੂ ਜੀ ਕਹਿੰਦੇ ਹੇ ਨਾਨਕ ਆਖ, ਹੇ ਭਾਈ, ਮੇਰੇ ਗੁਰੂ ਨੇ ਤਾਂ ਮੈਨੂੰ ਇਹ ਗੱਲ ਸਮਝਾਈ ਏ ਕਿ ਜੇ ਤੈਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ ਤੇ ਫਿਰ ਪ੍ਰਮਾਤਮਾ ਦਾ ਨਾਮ ਜਪਿਆ ਕਰ, ਫਿਰ ਉਹਨੂੰ ਚੇਤੇ ਕਰਿਆ ਕਰ। ਉਹਨੂੰ ਚੇਤੇ ਕਰੇਗਾ ਤੇਰਾ ਲੋਕ ਵੀ ਸਵਰੇਗਾ, ਤੇਰਾ ਪਰਲੋਕ ਵੀ ਸਵਰੇਗਾ। ਮੇਨ ਗੱਲ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਈ ਹੈ ਕਿ ਆਪਣੇ ਮਨ ਨੂੰ ਆਵਾਜ਼ ਮਾਰ ਕੇ ਕਹੀਏ ਕਿ ਮਣਾ ਕਿਸ ਪਾਸੇ ਨੂੰ ਤੁਰਿਆ ਹੋਇਆ ਏ।
ਜਿਹੜੇ ਵਿਕਾਰ ਤੂੰ ਦਿਨ ਤੇ ਰਾਤ ਕਮਾਉਂਦਾ ਪਿਆ ਹੈ, ਇਹਦੇ ਵਿੱਚੋਂ ਕੁਝ ਵੀ ਤੇਰੇ ਕੰਮ ਆਉਣ ਵਾਲਾ ਨਹੀਂ ਹੈ। ਜੇ ਤੇਰੇ ਕੰਮ ਆਉਣਾ ਹੈ ਤੇ ਪ੍ਰਮਾਤਮਾ ਦਾ ਨਾਮ ਕੰਮ ਆਉਣਾ ਹੈ। ਮੈਂ ਸਵੇਰ ਦੇ ਦੀਵਾਨਾਂ 'ਚ ਵੀ ਬੇਨਤੀ ਕੀਤੀ ਸੀ ਵੀ ਅਸੀਂ ਆਪਣੀ ਪਾਕਟ ਦੇ ਵਿੱਚ ਜਦੋਂ ਜੇਬ ਦੇ ਵਿੱਚ ਬਟਵਾ ਰੱਖਦੇ ਹਾਂ ਜਾਂ ਭੈਣਾਂ ਪਰਸ ਰੱਖਦੀਆਂ ਤੇ ਅਸੀਂ ਉਸ ਆਪਣੇ ਪਰਸ ਦੀ, ਬਟਵੇ ਦੀ ਸਫਾਈ ਕਰਕੇ ਚੰਗੀ ਤਰ੍ਹਾਂ ਰੱਖਦੇ ਹਾਂ। ਜਿਹੜੀ ਚੀਜ਼ ਲੋੜੀਂਦੀ ਹੁੰਦੀ ਏ, ਜ਼ਰੂਰੀ ਹੁੰਦੀ ਏ, ਉਹ ਚੀਜ਼ ਅਸੀਂ ਆਪਣੇ ਪਰਸ ਦੇ ਵਿੱਚ ਰੱਖਦੇ ਹਾਂ। ਬਾਕੀ ਦੇ ਜਿਹੜੀਆਂ ਫਾਲਤੂ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਅਸੀਂ ਆਪਣੇ ਬਟਵੇ ਚੋਂ, ਪਰਸ ਚੋਂ ਬਾਹਰ ਕੱਢ ਦਿੰਦੇ ਹਾਂ ਤੇ ਆਪਣੀ ਜੇਬ ਦੇ ਵਿੱਚ ਵਰਤਣ ਵਾਲੀ ਚੀਜ਼ ਹੀ ਰੱਖਦੇ ਹਾਂ। ਇੱਕ ਮਨੁੱਖ ਦਾ ਮਨ ਹੀ ਹੈ ਜਿਸ ਦੇ ਵਿੱਚ ਪਤਾ ਨਹੀਂ ਕੀ ਕੁਝ ਜਮ੍ਹਾਂ ਕਰਕੇ ਰੱਖਿਆ ਹੋਇਆ ਹੈ। ਆਪਣੀਆਂ ਗੱਲਾਂ, ਆਸ-ਪਾਸ ਦੀਆਂ ਗੱਲਾਂ, ਇੱਧਰ ਉੱਧਰ ਦਾ ਕੂੜ ਕਬਾੜ, ਜਿੱਥੋਂ ਜੋ ਗੰਦ ਮਿਲਦਾ ਹੈ, ਸਭ ਕੁਝ ਆਪਣੇ ਮਨ ਦੇ ਵਿੱਚ ਭਰ ਕੇ ਰੱਖ ਲਿਆ ਜਾਂਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਭਲਿਆ ਮਾਨਸਾ, ਇਹ ਆਪਣੇ ਹਿਰਦੇ ਨੂੰ ਸਾਫ਼ ਕਰਨ ਦੀ ਲੋੜ ਹੈ। ਹਿਰਦੇ ਨੂੰ ਸਾਫ਼ ਕਰੇਗਾ ਤੇ ਤੇਰਾ ਪ੍ਰਮਾਤਮਾ ਤੇਰੇ ਹਿਰਦੇ 'ਚ ਹੀ ਬੈਠਾ ਹੋਇਆ ਤੈਨੂੰ ਨਜ਼ਰ ਆਵੇਗਾ। ਮੇਨ ਗੱਲ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਈ ਏ, ਆਪਣੇ ਮਨ ਨੂੰ ਆਵਾਜ਼ ਮਾਰ ਕੇ ਕਹੀਏ, ਮਨਾ ਕਿਸ ਪਾਸੇ ਤੁਰਿਆ, ਪਰਮਾਤਮਾ ਦੀ ਬੰਦਗੀ ਕਰਿਆ ਕਰ, ਰੱਬ ਦਾ ਨਾਮ ਜਪਿਆ ਕਰ। ਇਹ ਜਪਿਆ ਹੋਇਆ ਨਾਮ, ਕੀਤੀ ਹੋਈ ਸਤ ਸੰਗਤ, ਕੀਤੀ ਹੋਈ ਸੇਵਾ, ਪੜ੍ਹੀ ਹੋਈ ਬਾਣੀ, ਇਹੀ ਪ੍ਰਮਾਤਮਾ ਦੇ ਘਰ ਦੇ ਵਿੱਚ ਤੇਰੇ ਨਾਲ ਜਾਣੀ ਹੈ। ਬਾਕੀ ਤਾਂ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਹੁਕਮ ਦਾ ਭਾਵ ਸਾਡੇ ਨਿੱਜੀ ਜੀਵਨ ਦਾ ਹਿੱਸਾ ਬਣ ਜਾਵੇ, ਜੋ ਅਸੀਂ ਕਹਿੰਦੇ ਸੁਣਦੇ ਉਹਨੂੰ ਕਮਾ ਸਕੀਏ। ਇਹ ਗੁਰੂ ਜੀ ਚਰਨਾਂ ਚ ਅਰਦਾਸ ਬੇਨਤੀ ਹੈ। ਨਾਲ ਹੀ ਸਾਧ ਸੰਗਤ ਜੀ ਬੇਨਤੀ ਹੈ, ਮੌਸਮ ਦੀ।